ਸਤਿ ਸ਼੍ਰੀ ਅਕਾਲ, ਮੈਂ kanwarpreetkaur ਮਾਨ, ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ ਵਿੱਚ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਚੜ੍ਹਦੀ ਕਲਾ 'ਚ ਕਿਵੇਂ ਰਹੀਏ। ਅਕਸਰ ਅਸੀਂ ਦੇਖਦੇ ਹਾਂ ਕਿ ਹਰ ਇਨਸਾਨ ਦਾ ਜਿਹੜਾ ਜੀਵਨ ਹੈ ਉਹ ਢਹਿੰਦੀ ਕਲਾ ਵੱਲ ਜਾ ਰਿਹਾ ਹੈ। ਕੋਈ ਵੀ ਇਨਸਾਨ ਹੈ ਉਹ ਖੁਸ਼ ਨਹੀਂ ਹੈਗਾ। ਹਰ ਇਨਸਾਨ ਦੇ ਚਿਹਰੇ ਤੇ ਉਦਾਸੀਆਂ ਨੇ। ਚੜ੍ਹਦੀ ਕਲਾ ਹੈ ਕੀ? ਚੜ੍ਹਦੀ ਕਲਾ ਉਹ ਹੈ ਕਿ ਅਸੀਂ ਹਰ ਹਾਲਾਤ 'ਚ ਹਰ ਸਮੇਂ ਖੁਸ਼ ਰਹੀਏ। ਅਸੀਂ ਇਹ ਸੋਚੀਏ ਕਿ ਕੋਈ ਗੱਲ ਨਹੀਂ, ਜੇ ਸਮਾਂ ਉਹ ਨਹੀਂ ਰਿਹਾ ਤਾਂ ਇਹ ਵੀ ਨਹੀਂ ਰਹਿਣਾ। ਜਦੋਂ ਅਸੀਂ ਇਹ ਸੋਚਦੇ ਹਾਂ, ਹਰ ਦੁੱਖ 'ਚ ਅਸੀਂ ਇਹ ਮੰਨਦੇ ਹਾਂ ਕਿ ਕੋਈ ਗੱਲ ਨਹੀਂ, ਇਹ ਵੀ ਸਮਾਂ ਲੰਘ ਜੂਗਾ, ਸਾਡੇ ਹਾਲਾਤ ਹੈ ਜਿਹੜੇ ਇਸ ਤੋਂ ਹੋਰ ਜ਼ਿਆਦਾ ਵਧੀਆ ਹੋਣਗੇ, ਤਾਂ ਉਹੀ ਇਨਸਾਨ ਮੰਨਿਆ ਜਾਂਦਾ ਹੈ ਕਿ ਇਹ ਚੜ੍ਹਦੀ ਕਲਾ 'ਚ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਅੱਜ ਦੇ ਸਮੇਂ 'ਚ ਹਰ ਇਨਸਾਨ ਹੈ ਜਿਹੜਾ ਆਪਣੇ ਸੁੱਖ 'ਚ ਵੀ ਖੁਸ਼ ਨਹੀਂ ਹੁੰਦਾ। ਉਦੋਂ ਵੀ ਆਪਦੀ ਜਿਹੜੇ ਸੁੱਖਾਂ ਦੀ ਹੈ ਉਹ ਸਾਰ ਹੈ ਨਹੀਂ। ਉਹਦੇ ਮਨ ਦੇ ਅੰਦਰਲਾ ਜਿਹੜਾ ਸਕੂਨ ਹੈ ਉਹ ਖਰਾਬ ਹੋ ਚੁੱਕਿਆ ਹੈ, ਉਹ ਗਵਾਚ ਚੁੱਕਿਆ ਹੈ। ਅਸੀਂ ਚੜ੍ਹਦੀ ਕਲਾ 'ਚ ਕਿਉਂ ਨਹੀਂ ਰਹਿ ਪਾਉਂਦੇ? ਕਿਉਂਕਿ ਸਾਡੇ ਅੰਦਰ ਜਿਹੜਾ ਸ਼ੁਕਰਾਨਾ ਹੈ ਨਹੀਂ। ਅਸੀਂ ਹਮੇਸ਼ਾ ਰੱਬ ਨੂੰ ਉਹਨਾਂ ਚੀਜ਼ਾਂ ਵਾਸਤੇ ਕੋਸਦੇ ਰਹਿੰਦੇ ਹਾਂ ਜਿਹੜੀਆਂ ਸਾਡੇ ਕੋਲ ਹੈ ਨਹੀਂ, ਪਰ ਜੋ ਸਾਡੇ ਕੋਲ ਹੈ ਅਸੀਂ ਉਹਦੇ ਵਾਸਤੇ ਉਹਦਾ ਸ਼ੁਕਰਾਨਾ ਨਹੀਂ ਕਰਦੇ। ਜੇ ਅਸੀਂ ਆਪਣਾ ਇਤਿਹਾਸ ਦੇਖੀਏ ਤਾਂ ਸਾਡੇ ਜਿਹੜੇ ਪੁਰਾਤਨ ਜਿਹੜੇ ਸਿੰਘ ਸੀਗੇ ਉਹ ਹਮੇਸ਼ਾ ਪਰਮਾਤਮਾ ਦਾ ਸੀ ਜਿਹੜਾ ਸ਼ੁਕਰਾਨਾ ਕਰਦੇ ਸੀ। ਉਹ ਜੰਗਲਾਂ 'ਚ ਵੀ ਰਹਿੰਦੇ ਸੀ, ਜੰਗਲਾਂ 'ਚ ਰਹਿੰਦੇ ਹੋਏ ਵੀ ਉਹ ਬਹੁਤ ਖੁਸ਼ ਸੀ। ਉਹਨਾਂ ਕੋਲ ਕੋਈ 36 ਪ੍ਰਕਾਰ ਦੇ ਭੋਜਨ ਨਹੀਂ ਸੀ ਖਾਣ ਨੂੰ, ਉਹ ਮੁੱਠ-ਮੁੱਠ ਛੋਲਿਆਂ ਦੀ ਖਾ ਕੇ ਵੀ ਆਪਣੀ ਜਿਹੜਾ ਸੀ ਜ਼ਿੰਦਗੀ ਜਿਉਂਦੇ ਸੀ, ਪਰ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਸੀ, ਉਹਦੇ 'ਚ ਵੀ ਖੁਸ਼ ਸੀ। ਉਹਨਾਂ ਕੋਲ ਸੌਣ ਵਾਸਤੇ ਕੋਈ ਮਖਮਲੀ ਸੇਜਾਂ ਨਹੀਂ ਸੀ, ਉਹ ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਵੀ ਖੁਸ਼ ਸੀ। ਪਰ ਸਾਡੇ ਕੋਲ ਅੱਜ ਬਹੁਤ ਪਦਾਰਥ ਨੇ, ਹਰ ਸਾਡੇ ਕੋਲ ਸੁੱਖ ਸਹੂਲਤ ਹੈ, ਪਰ ਅਸੀਂ ਖੁਸ਼ ਨਹੀਂ ਹਾਂ। ਅਸੀਂ ਹਮੇਸ਼ਾ ਉਦਾਸ ਰਹਿੰਦੇ ਹਾਂ, ਅਸੀਂ ਉਹਨਾਂ ਚੀਜ਼ਾਂ ਨੂੰ ਕੋਸਦੇ ਰਹਿੰਦੇ ਹਾਂ ਜਿਹੜੀਆਂ ਸਾਡੇ ਕੋਲ ਹੈ ਨਹੀਂ, ਕਿਉਂਕਿ ਸਾਡੇ ਅੰਦਰੋਂ ਜਿਹੜਾ ਸ਼ੁਕਰਾਨਾ ਖਤਮ ਹੋ ਗਿਆ, ਸਾਡੇ ਅੰਦਰੋਂ ਸਬਰ ਖਤਮ ਹੋ ਗਿਆ। ਜਦੋਂ ਸਾਡੇ 'ਚ ਸਬਰ ਹੁੰਦਾ ਹੈ ਤਾਂ ਅਸੀਂ ਘੱਟ ਚੀਜ਼ਾਂ ਤੇ, ਥੋੜ੍ਹੀਆਂ ਚੀਜ਼ਾਂ ਤੇ, ਘੱਟ ਪਦਾਰਥਾਂ ਤੇ ਵੀ ਖੁਸ਼ ਹੁੰਦੇ ਹਾਂ। ਪਰ ਜਦੋਂ ਸਾਡੇ ਅੰਦਰ ਸਬਰ ਨਹੀਂ ਹੁੰਦਾ ਤਾਂ ਸਾਡੇ ਕੋਲ ਚਾਹੇ ਹਰ ਸੁੱਖ ਸਹੂਲਤ ਹੋਵੇ, ਅਸੀਂ ਉਹਦੇ 'ਚ ਖੁਸ਼ ਨਹੀਂ ਰਹਿ ਸਕਦੇ, ਉਹਦੇ 'ਚ ਵੀ ਸਾਨੂੰ ਕਦੇ ਸਕੂਨ ਨਹੀਂ ਮਿਲ ਸਕਦਾ।
ਇਸ ਲਈ ਹਮੇਸ਼ਾ ਸਬਰ 'ਚ ਰਹਿਣਾ, ਸ਼ੁਕਰਾਨੇ 'ਚ ਰਹਿਣਾ ਹੀ ਸਾਡੀ ਜ਼ਿੰਦਗੀ ਨੂੰ ਹੈ ਜਿਹੜਾ ਬਿਹਤਰ ਬਣਾ ਸਕਦਾ ਹੈ, ਅਸੀਂ ਚੜ੍ਹਦੀ ਕਲਾ 'ਚ ਰਹਿ ਸਕਦੇ ਹਾਂ। ਦੂਸਰਾ ਕਾਰਨ ਇਹ ਵੀ ਹੈ, ਜੇ ਅਸੀਂ ਕਿਸੇ ਗੁਆਂਢੀ ਦੇ ਜਾਂ ਕਿਸੇ ਕੋਲ ਇਹ ਦੇਖਦੇ ਹਾਂ ਕਿ ਸੁੱਖ ਸਹੂਲਤਾਂ ਸਾਡੇ ਕੋਲ ਹੈ ਨਹੀਂ ਉਹ ਚੀਜ਼, ਹਨਾ, ਜਾਂ ਅਸੀਂ ਉਹਨੂੰ ਖੁਸ਼ ਦੇਖਦੇ ਹਾਂ, ਤਾਂ ਸਾਡੇ ਮਨ ਦੇ ਅੰਦਰਲਾ ਸਕੂਨ ਹੈ ਤਾਂ ਵੀ ਗਵਾਚ ਜਾਂਦਾ ਹੈ ਕਿ ਫਲਾਨਾ ਇਨਸਾਨ ਇੰਨਾ ਖੁਸ਼ ਕਿਉਂ ਹੈ। ਅਸੀਂ ਓਨਾ ਆਪਣੇ ਦੁੱਖ ਤੋਂ ਦੁਖੀ ਨਹੀਂ ਹੁੰਦੇ ਜਿੰਨਾ ਕਿਸੇ ਦੇ ਸੁੱਖ ਤੋਂ ਦੁਖੀ ਹੁੰਦੇ ਹਾਂ। ਕਿੱਥੇ ਸਾਨੂੰ ਗੁਰੂ ਪਾਤਸ਼ਾਹ ਨੇ ਸਰਬੱਤ ਦਾ ਭਲਾ ਮੰਗਣਾ ਸਿਖਾਇਆ ਸੀ ਕਿ ਸਰਬੱਤ ਦਾ ਭਲਾ ਮੰਗਣਾ, ਜਿਹਦੇ ਵਿੱਚ ਸਾਡਾ ਭਲਾ ਵੀ ਆ ਜਾਂਦਾ ਹੈ। ਪਰ ਅੱਜ ਅਸੀਂ ਆਪਣਾ ਭਲਾ ਤਾਂ ਸੋਚਦੇ ਹਾਂ, ਆਪਣੀ ਭਲਾਈ ਬਾਰੇ ਤਾਂ ਸੋਚਦੇ ਹਾਂ, ਪਰ ਅਸੀਂ ਸਰਬੱਤ ਦਾ ਭਲਾ ਨਹੀਂ ਸੋਚਦੇ। ਅਸੀਂ ਸੋਚਦੇ ਹਾਂ ਕਿ ਨਹੀਂ, ਇਹ ਮੇਰੇ ਗੁਆਂਢੀ ਕੋਲ ਜਾਂ ਮੇਰੇ ਕਿਸੇ ਰਿਸ਼ਤੇਦਾਰ ਕੋਲ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਪਰ ਮੇਰੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ, ਜਾਂ ਇਹ ਚੀਜ਼ ਉਹਦੇ ਕੋਲ ਹੈ ਤਾਂ ਮੇਰੇ ਕੋਲ ਕਿਉਂ ਨਹੀਂ। ਅਸੀਂ ਹਮੇਸ਼ਾ ਜਿਹੜਾ ਦੂਸਰਿਆਂ ਦਾ ਬੁਰਾ ਸੋਚਣ ਲੱਗ ਪਏ ਹਾਂ, ਜਿਹਦੇ ਕਾਰਨ ਕੀ ਹੈ, ਸਾਡੇ ਮਨ ਦਾ ਜਿਹੜਾ ਖੰਡਾ ਹੈ ਉਹ ਵੱਧ ਚੁੱਕਿਆ। ਚੜ੍ਹਦੀ ਕਲਾ 'ਚ ਅਸੀਂ ਰਹਿ ਕਿਵੇਂ ਸਕਦੇ ਹਾਂ? ਅਸੀਂ ਸੁਬਾਹ ਜਲਦੀ ਉੱਠ ਕੇ ਨਿਤਨੇਮ ਕਰੀਏ, ਕੋਈ ਮੈਡੀਟੇਸ਼ਨ ਕਰੀਏ। ਨਿਤਨੇਮ ਕਰਨ ਨਾਲ ਕੀ ਹੁੰਦਾ ਹੈ, ਸਾਡੇ ਮਨ ਦਾ ਜਿਹੜਾ ਖੰਡਾ ਹੈ ਉਹ ਇਕੱਤਰ ਹੁੰਦਾ ਹੈ। ਅਸੀਂ ਆਪਣੇ ਮਨ ਦੇ ਵਲਵਲਿਆਂ ਨੂੰ ਸਮੇਟ ਸਕਦੇ ਹੁੰਦੇ ਹਾਂ। ਸਾਡੇ ਅੰਦਰ ਜਿਹੜੀ ਹਰ ਸਥਿਤੀ ਨੂੰ, ਹਰ ਦੁੱਖ ਨੂੰ, ਹਰ ਸੁੱਖ ਨੂੰ ਸਹਿਣ ਦੀ ਜਿਹੜੀ ਸ਼ਕਤੀ ਆ ਜਾਂਦੀ ਹੈ, ਜਿਹਦੇ ਕਾਰਨ ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਹਾਂ। ਤੇ ਜਿਹੜੇ ਲੋਕ ਚੜ੍ਹਦੀ ਕਲਾ 'ਚ ਰਹਿੰਦੇ ਆ, ਉਹ ਅਸੀਂ ਅਕਸਰ ਦੇਖਦੇ ਹਾਂ, ਕਦੇ ਵੀ ਉਹਨਾਂ ਦੇ ਚਿਹਰਿਆਂ ਤੇ ਉਦਾਸੀ ਨਹੀਂ ਹੁੰਦੀ। ਉਹਨਾਂ ਨਾਲ ਬਹੁਤ ਵੱਡੇ ਹਾਦਸੇ ਵੀ ਹੋ ਜਾਂਦੇ ਆ, ਪਰ ਉਹ ਹਮੇਸ਼ਾ ਇਹੀ ਕਹਿੰਦੇ ਆ ਕਿ ਪਰਮਾਤਮਾ ਜੋ ਕਰਦਾ ਹੈ ਵਧੀਆ ਕਰਦਾ ਹੈ, ਸ਼ੁਕਰ ਹੈ ਪਰਮਾਤਮਾ ਨੇ ਜੋ ਮੈਨੂੰ ਦਿੱਤਾ ਹੈ ਬਹੁਤ ਦਿੱਤਾ ਹੈ। ਜੇਕਰ ਉਹਨਾਂ ਤੋਂ ਕੁਛ ਖੁੱਸ ਵੀ ਜਾਂਦਾ ਤਾਂ ਹਮੇਸ਼ਾ ਇਹ ਕਹਿੰਦੇ ਆ ਕਿ ਇਹ ਮੇਰੇ ਤੋਂ ਚੀਜ਼ ਗਵਾਚੀ ਨਹੀਂ, ਇਹ ਮੇਰੇ ਤੋਂ ਖੁੱਸੀ ਨਹੀਂ, ਬਲਕਿ ਮੇਰੇ ਵਾਸਤੇ ਪਰਮਾਤਮਾ ਨੇ ਕੁਛ ਹੋਰ ਸੋਚਿਆ ਹੋਣਾ ਹੈ, ਕੁਛ ਜ਼ਿਆਦਾ ਵੱਡਾ ਸੋਚਿਆ ਹੋਣਾ, ਇਸੇ ਲਈ ਮੇਰੇ ਤੋਂ ਛੋਟੀ ਚੀਜ਼ ਲੈ ਲਈ ਤੇ ਹੁਣ ਮੈਨੂੰ ਪਰਮਾਤਮਾ ਵੱਡੀ ਚੀਜ਼ ਦੇਗਾ। ਤਾਂ ਉਹ ਇਸੇ ਤਰ੍ਹਾਂ ਆਪਦੇ ਮਨ ਦੇ ਜਿਹੜੇ ਸਕੂਨ ਨੂੰ ਆ ਉਹ ਬਣਾਈ ਰੱਖਦੇ ਆ, ਉਸਨੂੰ ਬਰਕਰਾਰ ਰੱਖਦੇ ਆ, ਜਿਹਦੇ ਕਰਕੇ ਉਹ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਂ ਕੇ ਜਾਂਦੇ ਆ। ਇਸੇ ਲਈ ਸਾਨੂੰ ਹਮੇਸ਼ਾ ਸਬਰ ਤੇ ਸ਼ੁਕਰਾਨੇ 'ਚ ਰਹਿਣਾ ਚਾਹੀਦਾ ਹੈ, ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ, ਜਿਹਦੇ ਕਰਕੇ ਅਸੀਂ ਚੜ੍ਹਦੀ ਕਲਾ 'ਚ ਰਹਿ ਸਕੀਏ ਤੇ ਆਪਣੀ ਜ਼ਿੰਦਗੀ ਨੂੰ ਮਾਣ ਕੇ ਜਾਈਏ, ਨਾ ਕਿ ਆਪਣੀ ਜ਼ਿੰਦਗੀ ਨੂੰ ਭੋਗ ਕੇ ਜਾਈਏ। ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਅੱਜ ਦਾ ਪ੍ਰੋਗਰਾਮ, ਕਮੈਂਟਸ ਵਿੱਚ ਜ਼ਰੂਰ ਦੱਸਣਾ। ਜੇਕਰ ਤੁਹਾਡੇ ਵੀ ਕੋਈ ਵਿਚਾਰ ਨੇ, ਤੁਸੀਂ ਵਿਚਾਰ ਵਟਾਂਦਰਾ ਕਿਸੇ ਵੀ ਵਿਸ਼ੇ ਤੇ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।